ਸਾਧ ਸੰਗਤ ਜੀ, ਅੱਜ ਦਿਨ ਵੀਰਵਾਰ, ਬਾਬਾ ਜੀ ਦਾ ਜੇਠਾ ਦਿਨ ਤੇ ਬਾਬਾ ਜੀ ਆ ਗਏ ਨੇ। ਮੰਨੀ ਲੱਗੂਗੀ ਅੱਜ ਬਾਬਾ ਜੀ ਦੇ ਨਾਂ ਤੇ। ਲਓ ਜੀ, ਮੰਨੀ ਦੀ ਤਿਆਰੀ ਆ ਤੇ ਆਹ ਤੁਹਾਡੇ ਸਾਹਮਣੇ ਆ ਹੁਣ। ਲਓ ਜੀ, ਚਲੋ ਬਾਬਾ ਜੀ, ਸ਼ੁਰੂ ਕਰੋ ਜੀ। ਲਓ ਜੀ, ਇਹ ਲਾਲਾਂ ਵਾਲੇ ਪੀਰ ਦਾ ਰੋਟ ਲੱਗ ਰਿਹਾ ਜੀ। ਇਹ ਜੇਠੇ ਵੀਰਵਾਰ ਨੂੰ ਲੱਗਦਾ ਜੀ ਆਪਣੇ। ਇਹ ਪਹਿਲਾਂ ਜੀ ਸੁੱਚਾ ਕਰਕੇ ਜਗ੍ਹਾ, ਪਾਥੀਆਂ ਦੀ ਅੱਗ ਲਾ ਕੇ ਫਿਰ ਇੱਥੇ ਬਾਅਦ ਚ ਗਰਮ ਧਰਤੀ ਦੇ ਉੱਤੇ ਇਹ ਮੰਨੀ ਥੱਪੀ ਜਾਂਦੀ ਹੈ ਜੀ।
ਮਾੜੀ ਫੋਲ ਕੇ ਬਾਲ ਲੈ ਚਾਹੇ।
ਇਹਨੂੰ ਲੱਗਦਾ ਅੱਧਾ ਪੌਣਾ ਘੰਟਾ ਜੀ ਤਕਰੀਬਨ।
ਕੱਚੀ ਰਹਿ ਗਈ, ਛੇਤੀ ਦੱਬ ਲਈ ਆਪਾਂ ਨੇ।
ਇਹ ਬਜ਼ੁਰਗਾਂ ਦੇ ਜਿੱਦਾਂ ਪਿੱਛੇ ਤੋਂ ਹੀ ਰੀਤ ਚੱਲਦੀ ਆਉਂਦੀ ਹੈ ਜੀ।
ਲੈ ਹੜ ਇਹਨੂੰ ਚੱਕ ਪਾ ਇਹਨੂੰ, ਇਹਦੇ ਉੱਪਰ ਕੱਪੜਾ ਦੇ।
ਬਾਬਾ ਜੀ ਦੀ ਮੰਨੀ ਤਿਆਰ ਹੋ ਰਹੀ ਹੈ, ਸੇਵਾਦਾਰ ਲੱਗੇ ਹੋਏ ਨੇ ਤੇ ਨਾਲ ਬਾਬਾ ਜੀ ਆਪ ਲੱਗੇ ਹੋਏ ਨੇ। ਤੇ ਬਾਕੀ ਸਾਧ ਸੰਗਤ ਜੀ, ਜਿਹੜੀ ਪੀਰਾਂ ਨੂੰ ਮੰਨਦੀ ਹੈ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਉਹਦੇ ਚਰਨਾਂ 'ਚ ਆਪਣੀ ਹਾਜ਼ਰੀ ਲਾ ਕੇ ਆਪਣਾ ਜੀਵਨ ਸਫਲ ਬਣਾਇਓ। ਅੱਜ ਦਿਨ ਵੀਰਵਾਰ ਆ ਬਾਬੇ ਦਾ ਜੀ। ਬਾਬਾ ਜੀ, ਆਪਣੇ ਪਿੱਛੋਂ ਜੱਦੀ ਚੱਲਦੀ ਆਉਂਦੀ ਹੈ ਜੀ ਇਹ ਰੀਤ?
ਜੱਦੀ, ਜੱਦੀ।
ਅੱਛਾ ਜੀ, ਇਹ ਕਿਹੜੇ ਬਾਬਾ ਜੀ ਦੇ ਨਾਂ ਤੇ, ਕਿਹਨਾਂ ਦਾ ਨਾਂ ਰੋਟ ਲੱਗਦਾ ਜੀ?
ਲਾਲਾ ਪੀਰ।
ਅੱਛਾ ਜੀ, ਠੀਕ ਹੈ ਜੀ।
ਹੋ ਗਈ ਰੋਟ ਜੋਗੀ ਜਗ੍ਹਾ।
ਲਓ ਜੀ, ਰੋਟ ਦੀ ਤਿਆਰੀ ਆ ਹੁਣ। ਬਾਬਾ ਜੀ ਸਫਾਈ ਕਰਕੇ, ਧਰਤੀ ਗਰਮ ਹੋ ਚੁੱਕੀ ਹੈ ਤੇ ਹੁਣ ਮੰਨੀ ਥੱਪਣਗੇ ਜੀ।
ਆਟਾ ਮਾਰ ਕੇ ਦੇ। ਹੋ ਗਿਆ? ਕੋਈ ਨਹੀਂ ਹਜੇ, ਹੈ ਨਾ?
ਅੱਗੇ ਰੱਖਣੀ ਪੈਣੀ ਉੱਪਰ ਇਹਦੇ।
ਹੈਂ?
ਅੱਗੇ ਰੱਖਣੀ ਪੈਣੀ ਇਹਦੇ ਉੱਤੇ।
ਇਹ ਧਰਤੀ ਉਨੀ ਮਗੀ ਨਹੀਂ ਹੈਗੀ।
ਉਹੀ ਗੱਲ ਕਰਦਾ।
ਖੜ ਜਾ, ਖੜ ਜਾ, ਟੋਕਰੇ ਸਮੇਤ।
ਐਵੇਂ ਮਾੜੀ ਗਲਤੀ ਹੋਈ ਵੀ ਫਿਰ।
ਰਾਤ ਦਾ।
ਲਓ ਸਾਧ ਸੰਗਤ ਜੀ, ਚੱਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਤੁਸੀਂ ਕਰਮਾਂ ਵਾਲੇ ਹੋ। ਅੱਜ ਬਾਬੇ ਦਾ ਵੀਰਵਾਰ ਦਿਨ, ਇਹ ਬਾਬੇ ਦੀ ਮੰਨੀ ਲੱਗ ਰਹੀ ਹੈ। ਜਿਹੜੇ ਪੀਰਾਂ ਨੂੰ ਮੰਨਦੇ ਨੇ ਭਾਈ, ਤੇ ਵੀਡੀਓ ਸ਼ੇਅਰ ਤੇ ਲਾਈਕ, ਕਮੈਂਟ, ਲਾਈਕ ਜ਼ਰੂਰ ਕਰਨ, ਤੁਹਾਡਾ ਭਲਾ ਹੋਊਗਾ।
ਹੈਂ? ਹਾਂ। ਫੇਰ ਲੈ ਹਟ। ਲੈ। ਲੈ। ਉਹਨੂੰ ਰੱਖ ਦੇ ਇੱਥੇ।